ਸਵੇਰੇ ਵੇਖਾਂਗੇ, ਉੱਥੇ ਹੀ ਅਸੀਂ ਆ ਜਾਵਾਂਗੇ ਸਿੱਧਾ ਪੈਲਸ ਦੇ ਵਿੱਚ ਹੀ। ਤੇ ਮੈਂ ਤੇ ਬਥੇਰਾ ਕਿਹਾ ਸੀ ਵੀ ਚੱਲ ਆਜੋ ਘਰੇ, ਰੌਣਕ ਲੱਗ ਜੂਗੀ, ਚਾਰ ਜੀ ਹੋਣ ਫੇਰ ਹੀ ਬੰਦਾ ਸੋਹਣਾ ਲੱਗਦਾ ਵਾ।
ਵੇਖ, ਚੂੜਾ ਕਿੱਡਾ ਸੋਹਣਾ ਸੋਹਣਾ ਲੱਗਣ ਡਿਆ ਚੂੜਾ। ਸਮਝ ਤਾਂ ਨੂੰ ਕਰ, ਫੁੱਲ ਕਿੱਡੇ ਸੋਹਣੇ ਲੱਗਣ ਡੇ, ਤੂੰ ਵਾਵਾ ਤੋੜ ਲਿਆਈ ਆ।
ਹਾਂਜੀ ਭਾਬੀ।
ਉਹ ਤੇ ਗੱਲ ਤੇਰੀ ਠੀਕ ਆ, ਹੁਣ ਸਵੇਰੇ ਤੇ ਬਰਾਤ ਆਉਣੀ ਆ ਤੇ ਹੁਣ ਕੀ ਹੋਣਾ?
ਜੇ ਚਾਹੋ ਤੇ ਬੜਾ ਕੁਝ ਹੋ ਸਕਦਾ ਆ, ਲੋਕੀ ਆਉਂਦੀਆਂ ਬਰਾਤਾਂ ਮੋੜ ਦਿੰਦੇ ਨੇ।
ਥੋੜਾ ਜਿਹਾ ਤਾਂ ਨੂੰ ਕਰਕੇ ਬੰਨਦੇ। ਚਲੋ ਹੁਣ ਬੰਨਦੇ, ਕੋਈ ਗੱਲ ਨਹੀਂ, ਹੁਣ ਨਹੀਂ ਖੋਲਣੇ ਹੈਗੇ। ਆ ਵੀ ਬੰਨਦੇ।
ਮੈਂ ਕਿਹਾ ਮੈਂ ਫੋਨ ਕਰਕੇ ਤੇ ਕਹਿ ਦਿੱਤਾ ਵਾ ਵੀ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਆਪਾਂ ਫੇਰੇ ਕਰਨੇ ਆ, ਲੇਟ ਨਹੀਂ ਹੋਣਾ ਹੈਗਾ।
ਕਿਹਾ ਤਾਂ ਤੂੰ ਦਿੱਤਾ ਵਾ ਤੇ ਫਿਰ ਟਾਈਮ ਨਾਲ ਤੁਰ ਵੀ ਪਿਓ ਨਾ।
ਤੇ ਕੋਈ ਨਹੀਂ, ਆਪਾਂ ਚਾਰ ਵਜੇ ਉੱਠ ਕੇ ਤੇ ਟਾਈਮ ਨਾਲ ਸਾਰਾ ਪ੍ਰਾਹੁਣੇ ਪੁਰਾਣਿਆਂ ਨੂੰ ਮੈਂ ਰਾਤ ਨੂੰ ਕਹਿ ਦੇਣਾ ਵਾ ਵੀ ਟਾਈਮ ਨਾਲ ਤਿਆਰ ਹੋਣਾ ਵਾ, ਵੀ ਆਪਾਂ ਟਾਈਮ ਨਾਲ ਜਾਣਾ।
ਉਹ ਮੁ- ਮੁੰਡਾ ਤੇਰਾ ਤਾਂ ਫੋਨ ਨਹੀਂ ਛੱਡਦਾ। ਜੇ ਬਰਾਤ ਪਹਿਲਾਂ ਖੜਨੀ ਹੈ ਨਾ ਤੇ ਇਹਦੇ ਕੋਲ ਫੋਨ ਲਿਆ ਕੇ ਨਾ ਉਹਨੂੰ ਬੰਦ ਕਰਕੇ ਰੱਖ ਦੇ। ਕਦੀ ਕਿਸੇ ਨਾਲ ਡਿਆ ਹੁੰਦਾ, ਕਦੀ ਕਿਸੇ ਨਾਲ, ਟਾਈਮ ਸਾਰਾ ਖਰਾਬ ਕਰ ਲੈਂਦਾ ਵਾ।
ਵਿਆਹ ਦਾ ਕੰਮ ਹੁਣ ਫੋਨ ਫਾਨ ਆਉਣੇ ਵੀ ਆ ਤੇ ਸੁਣਨੇ ਵੀ ਪੈ ਜਾਂਦੇ ਆ। ਕੋਈ
ਹਮੇਸ਼ਾ ਹਮੇਸ਼ਾ ਮੁੰਡੇ ਵਾਲੇ ਲੇਟ ਹੁੰਦੇ ਹੁੰਦੇ ਆ, ਕੁੜੀ ਵਾਲੇ ਤੇ ਵਿਚਾਰੇ ਟਾਈਮ ਨਾਲ ਪਹੁੰਚ ਜਾਂਦੇ ਆ।
ਚੱਲ ਉਦਾਂ ਤਾਂ ਕਾਰਡਾਂ ਦੇ ਉੱਤੇ ਸਾਰੇ ਨੰਬਰ ਲਿਖੇ ਆ, ਮੈਨੂੰ ਉਦਾਂ ਗਲਤੀ ਹੋ ਗਈ, ਇਹਦਾ ਨਹੀਂ ਲਿਖਾਉਣਾ। ਘੜੀ ਘੜੀ ਜਿਹੜਾ ਲਾਉਂਦਾ ਇਹਦੇ ਫੋਨ ਤੇ ਹੀ ਲਾਉਂਦਾ। ਮੈਂ ਬੜੀ ਵਾਰੀ ਕਿਹਾ ਵਾ ਵੀ ਆਪਣੇ ਅੰਕਲ ਦੇ ਫੋਨ ਤੇ ਲਾ ਦਿਆ ਕਰੋ।
ਮੈਂ ਇਹ ਕਹਿੰਦਾ ਵੀ ਜੇ ਹੁਣ ਤੂੰ ਉਹਨਾਂ ਨੂੰ ਕਹਿਤਾ ਵੀ ਅਸੀਂ ਜੰਜ ਟਾਈਮ ਨਾਲ ਲੈ ਕੇ ਆਵਾਂਗੇ ਤੇ ਟਾਈਮ ਨਾਲ ਲੈ ਵੀ ਜਾਇਓ। ਇਹ ਨਾ ਇਹ ਵੀ ਉਹ ਉੱਥੇ ਉਡੀਕਦੇ ਰਹਿਣ ਤੇ ਉਹ ਪਹਿਲਾਂ ਆ ਜਾਣ ਵੀ ਉਹਨਾਂ ਨੇ ਟਾਈਮ ਨਾਲ ਆਉਣਾ ਹੁੰਦਾ, ਤੁਸੀਂ ਇੱਧਰੋਂ ਜਾਓ ਨਾ ਤੇ ਕੰਮ ਸਾਰੇ ਖਰਾਬ ਹੋ ਜੇ।
ਕੋਈ ਨਹੀਂ, ਇਸ ਗੱਲ ਦਾ ਨਾ ਫਿਕਰ ਕਰੋ, ਜਿੰਨੀ ਤੇ ਮੇਰੇ ਜ਼ਿੰਮੇਵਾਰੀ ਉਹ ਮੈਂ ਭੁਗਤਾ ਦਾਂਗੀ, ਅੱਗੋਂ ਤੁਸੀਂ ਸਾਂਭ ਲਿਓ।
ਸਵੇਰੇ ਸੋਤੇ ਉੱਠ ਕੇ ਮੁੰਡੇ ਨੂੰ ਖਾਰੇ ਚੜਾਓ ਤੇ ਜੇ ਟਾਈਮ ਨਾਲ ਖਾਰੇ ਚੜਾ ਦੋਗੇ ਆਪੇ ਟਾਈਮ ਨਾਲ ਕੰਮ ਤੁਰ ਪਊ।
ਆਹ। ਮਾਮਾ ਉਹਦਾ ਆਂਦਾ ਮੈਂ ਸ਼ਾਮਾਂ ਨੂੰ ਆ ਜਾਵਾਂਗਾ, ਕਿਉਂਕਿ ਉਹ ਕੰਮ ਕਾਰ ਵਾਲਾ ਵਾ, ਬਾਕੀ ਜੀ ਤੇ ਸਾਰੇ ਆ ਗਏ ਨੇ ਤੇ ਉਹਦੀ ਗੱਲ ਵਾ, ਉਹਨੇ ਸ਼ਾਮਾਂ ਨੂੰ ਆ ਜਾਣਾ।
ਚਲੋ ਠੀਕ ਆ, ਆਜੂਗਾ ਤੇ ਵਧੀਆ ਗੱਲ ਆ। ਚਲ ਕੋਈ ਨਹੀਂ, ਕਰੋ ਕੰਮ ਕਾਰ ਜਿਹੜੇ ਕਰਨ ਵਾਲੇ ਆ।
ਚਲੋ।
ਤੇ ਟਾਈਮ ਨਾਲ ਪੈ ਜਾਓਗੇ ਤੇ ਚਲੋ ਰਹਿ ਰਹਿ ਜੂਗੀ ਸਾਰਿਆਂ ਦੀ।
ਆਹੋ, ਬਾਕੀ ਤੁਸੀਂ ਵੀ ਜਿਹੜਾ ਜਿਹੜਾ ਇੱਕ ਦੋ ਨੂੰ ਫੋਨ ਕਰਨ ਵਾਲੇ ਆਖੋ ਵੀ ਟਾਈਮ ਨਾ ਹੁਣ।
ਉਹ ਮੇਰਾ ਨਾ ਫਿਕਰ ਕਰੋ, ਮੈਂ ਜਿਹੜੇ ਜਿਹੜੇ ਕ-
ਜਿਨ੍ਹਾਂ ਨੇ ਇੱਥੇ ਆਉਣਾ ਇੱਥੇ ਆ ਜਾਣ, ਜੇ ਕਈ ਹੁੰਦੇ ਵਿੱਚ ਪੈਸੇ ਹੀ ਆਉਣ ਵਾਲੇ।
ਕੋਈ ਗੱਲ ਨਹੀਂ, ਸਾਰਾ ਹੋ ਜਾਊਗਾ।
ਤੈਨੂੰ ਸੋਹਣਾ ਲੱਗਣ ਡਿਆ ਵਾ। ਤੈਨੂੰ ਵੀ ਵਹੁਟੀ ਲਿਆ ਦਈਏ? ਨਹੀਂ ਲਿਆ ਦਿੰਦੇ, ਉਹਨੇ ਵੀ ਇਦਾਂ ਦਾ ਚੂੜਾ ਪਾਇਆ ਹੋਣਾ, ਨਿੱਕੀ ਜੀ ਤੇਰੇ ਵਰਗੀ ਹੈ। ਵਿਆਹ ਚ ਲੱਭ ਲਾਂਗੇ।
ਨਾ ਵੀ ਇਹ ਤੇਰੇ ਮਗਰ ਮਗਰ ਹੀ ਆ ਉਦੋਂ ਦਾ, ਭੂਆ ਲੱਭਣ ਡਈ ਆ, ਆਂਦੀ ਕਿੱਥੇ ਆ, ਤੇ ਮੈਂ ਦੱਸਨੀ ਭੂਆ ਨੂੰ ਵੀ ਪੋਤਰਾ ਤੁਹਾਡਾ ਤੇ ਆ ਬੈਠਾ ਏ।
ਭਾਬੀ ਜੀ ਇਹ ਬਸ ਚੂੜੇ ਨਾਲ ਹੀ ਖੇਡੀ ਜਾਂਦੇ ਆ। ਮੈਂ ਤੇ ਸਗੋਂ ਕਹਿੰਦੀ ਤੈਨੂੰ ਵੀ ਨਿੱਕੀ ਜੀ ਵਹੁਟੀ ਲਿਆ ਦੇ, ਤੇ ਅੱਗੋਂ ਕਹਿੰਦਾ ਨਾ, ਵੇਖ ਲਓ ਕਿੰਨਾ ਪਤਾ ਜੇ।
ਲੈ ਦੀਏ ਤੇ ਨਾਲ ਚੱਲ ਚੱਲੀਏ, ਤੇਰਾ ਭਰਾ ਡੀਕਣ ਡਿਆ ਵਾ, ਕਹਿਣ ਡਿਆ ਕਿ ਚੱਲੀਏ, ਪਾਰਲਰ ਦਾ ਵੀ ਫੋਨ ਆਉਣ ਡਿਆ, ਆਂਦੀ ਫਿਰ ਤਿਆਰ ਹੁੰਦਿਆਂ ਨੂੰ ਟਾਈਮ ਵੀ ਲੱਗਣਾ ਹੈਗਾ।
ਮੈਂ ਤੇ ਕਦੋਂ ਦੀ ਬੈਠੀ ਇੱਥੇ, ਮੈਂ ਚਲ ਜਦੋਂ ਕਹਿਣਗੇ ਉਸ ਵੇਲੇ ਤੁਰ ਪਾਂਗੇ। ਤੇ ਚਲੋ ਫਿਰ ਆ ਮੈਂ ਸਮਾਨ ਸਮੂਨ ਓਦਾਂ ਸਾਰਾ ਪਾ ਲਿਆ ਇਹਦੇ ਵਿੱਚ।
ਤੇ ਆ ਜੁੱਤੀ ਜਾਤੀ ਪਾ ਲਈ ਆਪਣੀ?
ਹਾਂਜੀ, ਇਹਦੇ ਵਿੱਚ ਹੀ ਮੈਂ ਸਭ ਕੁਝ ਰੱਖ ਲਿਆ ਵਾ, ਕਲੀਰੇ ਵੀ ਰੱਖ ਲਏ ਨੇ ਤੇ ਜੁੱਤੀ ਵੀ ਰੱਖ ਲਈ ਤੇ ਚੁੰਨੀ ਵੀ ਇਹਦੇ ਵਿੱਚ ਹੀ ਰੱਖ ਲਈ।
ਚੱਲ ਠੀਕ ਆ, ਤੇ ਹੋਰ ਕੋਈ ਚੀਜ਼ ਜੇ ਰਹਿ ਗਈ ਆ ਤੇ ਮੈਨੂੰ ਤਾਂ ਵੀ ਦੱਸ ਦੇ।
ਨਹੀਂ, ਚੀਜ਼ ਤੇ ਕੋਈ ਨਹੀਂ ਰਹਿ ਗਈ ਹੈਗੀ, ਸਗੋਂ ਤੁਸੀਂ ਧਿਆਨ ਮਾਰ ਲਓ ਜੇ ਕੋਈ ਚੀਜ਼ ਹੈਗੀ ਆ ਹੋਰ ਤੇ।
ਚੱਲ ਮੈਂ ਕੋਈ ਗੱਲ ਨਹੀਂ, ਸਮਨ ਨੂੰ ਵੀ ਪੁੱਛ ਲੈਨੀ ਆ। ਤੇ ਚਾਚਾ ਜੀ ਨੇ ਕੱਪੜੇ ਪਾਏ ਹੋਏ ਕਿ ਨਹੀਂ?
ਨਹੀਂ, ਹਲੇ ਭਾਬੀ ਜੀ ਡੈਡੀ ਤਿਆਰ ਨਹੀਂ ਹੋਏ ਹੈਗੇ। ਮੈਂ ਸਗੋਂ ਕਹਿੰਦੀ ਹਾਂ ਹੋ ਜੋ, ਤੇ ਕਹਿੰਦੇ ਸੀ ਪੁੱਤ ਮੈਂ ਪਹਿਲਾਂ ਜਿਹੜੇ ਕੰਮ ਕੁਮ ਕਰਨ ਵਾਲੇ ਆ ਨਾ ਉਹ ਕਰ ਲਾਂ, ਐਵੇਂ ਬਾਅਦ ਵਿੱਚ ਕੱਪੜੇ ਗੰਦੇ ਹੋਣਗੇ, ਤੇ ਤੁਹਾਨੂੰ ਪਤਾ ਹੀ ਆ ਉਹਨਾਂ ਦੇ ਕੱਪੜੇ ਕਿੱਥੇ ਪਏ ਨੇ, ਤੇ ਸਾਰੇ ਉਹਨਾਂ ਨੂੰ ਫੜਾ ਦਿਓ।
ਕੋਈ ਗੱਲ ਨਹੀਂ ਨਵ, ਤੂੰ ਫਿਕਰ ਨਾ ਕਰੀ, ਮੈਂ ਫੜਾ ਦਾਂਗੀ। ਪਿੱਛੇ ਦੀ ਜ਼ਿੰਮੇਵਾਰੀ ਨਾ ਤੂੰ ਛੱਡ, ਹੁਣ ਅੱਗੇ ਦੀਆਂ ਸੋਚ।
ਚੱਲ ਮੈਨੂੰ ਇਹ ਵਾ ਕਿ ਮੁੜ ਕੇ ਕੋਈ ਉੱਥੇ ਗੱਲਾਂ ਨਾ ਕਰੇ ਕਿ ਆਪ ਤੇ ਇੰਨਾ ਟੌਰ ਕੱਢਿਆ ਵਾ ਕਿ ਪਿਓ ਪਿਓ ਦੀ ਨੀ ਫਿਕਰ ਹੈਗੀ ਇਹਨਾਂ ਨੂੰ।
ਉਹ ਨਵ ਕੋਈ ਗੱਲ ਨਹੀਂ, ਮੈਂ ਦੇ ਦਾਂਗੀ ਕੱਪੜੇ, ਮੈਨੂੰ ਪਤਾ ਚਾਚਾ ਜੀ ਦੇ ਕੱਪੜੇ ਕਿੱਥੇ ਆ। ਚਾਚਾ ਜੀ ਦੀ ਜੁੱਤੀ ਵਟਾ ਲਿਆਂਦੀ ਆ, ਉਧਰ ਸਾਈਜ਼ ਛੋਟਾ ਆ ਗਿਆ ਸੀ।
ਤੇ ਹੋਰ ਭਾਬੀ ਜੀ ਮਸਾਂ ਹੀ ਉਹਨਾਂ ਨੂੰ ਕਹਿ ਕਹਿ ਕੇ ਘਲਾਇਆ ਤੇ ਸ਼ਾਮੀ ਗਏ ਸੀ ਵਟਾਉਣ ਵਾਸਤੇ ਤੇ ਲੈ ਆਏ ਆ, ਤੇ ਮੈਂ ਸਾਰਾ ਸਮਾਨ ਨਾ ਪ੍ਰੈਸ ਟੇਬਲ ਦੇ ਉੱਤੇ ਰੱਖਤਾ ਤੇ ਜੁੱਤੀ ਲਾਗੇ ਨੀਚੇ ਪਈ ਜੀ ਉਹਨਾਂ ਦੀ, ਤੇ ਪੱਗ ਵੀ ਰੱਖਤੀ ਤੇ ਫਿਫਟੀ ਵੀ ਰੱਖਤੀ ਹੈ। ਇਹ ਨਾ ਹੋਏ ਫਿਰ ਬਾਅਦ ਵਿੱਚ ਤੁਹਾਨੂੰ ਪਤਾ ਨਾ ਉਹਨਾਂ ਦੀ ਆਦਤ ਆ, ਕੋਈ ਵੀ ਚੀਜ਼ ਨਾ ਨਾ ਮਿਲੇ ਝੱਟ ਖਿੱਚ ਜਾਂਦੇ ਆ।
ਉਹ ਚੱਲ ਕੋਈ ਗੱਲ ਨਹੀਂ, ਚੰਗਾ ਕੀਤਾ ਤੂੰ ਰਾਤਾ, ਸਮਨ ਨੇ ਹੋਰ ਨਹੀਂ ਤੇ ਲੜਨ ਨਹੀਂ ਰਹਿ ਪੈਣਾ ਸੀ।
ਹੋਰ ਮੈਂ ਤਾਂ ਹੀ ਸਾਰੀਆਂ ਚੀਜ਼ਾਂ ਰੱਖਤੀਆਂ ਪਹਿਲਾਂ ਹੀ ਉਹਨਾਂ ਦੀਆਂ ਉੱਥੇ। ਮੈਂ ਕਿਹਾ ਵੀ ਉਹ ਵੀ ਆਪਣਾ ਹੋਰ ਕੰਮ ਕਰੇਗੀ ਤੇ ਜਾਂ ਡੈਡੀ ਨੂੰ ਚੀਜ਼ਾਂ ਫੜਾਏਗੀ।
ਚੱਲ ਆ ਆਵੇ ਇਹ ਤੇ ਸਹੀ ਆ। ਤੇ ਚੱਲ ਨਾ ਫਿਰ ਚੱਲੀਏ, ਮੈਂ ਵੀ ਆਣ ਕੇ ਤਿਆਰ ਹੋਣਾ ਹੀ ਹੂੰ, ਮੰਮੀ ਨੇ ਮੈਨੂੰ ਗੁੱਸੇ ਹੋਣਾ ਵਾ।
ਹਾਂਜੀ ਚਲੋ ਠੀਕ। ਕਿੱਥੇ ਚੱਲੇ ਆ? ਪੈਲਸ ਚ ਪੁੱਤ ਚੱਲੇ ਆ, ਚਲ ਆ ਜਾਓ ਆ ਜਾਓ।
ਆ ਜਾ ਆ, ਤੈਨੂੰ ਵੀ ਲੈ ਦਈਏ। ਆ ਚੁੱਕ ਹੀ ਲਾਂ ਤੈਨੂੰ। ਭੂਆ ਪਤਾ ਨਹੀਂ ਕਿੱਥੇ ਆ, ਮੈਂ ਫੜਾ ਹੀ ਦਿੰਦੀ। ਨਾਲ ਤੂੰ ਚੱਲ, ਮੈਂ ਫੜਾ ਕੇ ਆਈ।
ਚੱਲੇ ਜੇ ਕਿੱਲੇ ਨਾ?
ਹਾਂਜੀ।
ਹਾਂਜੀ ਤਾਈ ਜੀ।
ਕੀ ਗੱਲ, ਤੂੰ ਕਿਉਂ ਨਹੀਂ ਮਨ ਖਰਾਬ ਕਰਨ?
ਤਾਈ ਜੀ ਅੱਜ ਮੰਮੀ ਦੀ ਬੜੀ ਯਾਦ ਆਉਂਦੀ ਆ।
ਯਾਦ ਤੇ ਪੁੱਤ ਵੇ ਸਾਨੂੰ ਵੀ ਆਉਂਦੀ ਆ, ਅੱਜ ਘਰ ਹੁੰਦੀ ਤੇ ਸਾਰੇ ਘਰ ਵਿਹਾਰ ਆਪ ਕਰਦੀ। ਤੇ ਮੇਰਾ ਪੁੱਤ ਇਸ ਤਰ੍ਹਾਂ ਨਹੀਂ ਕਰਨਾ।
ਨਾ ਵੀ ਏਦਾਂ ਚੰਗੇ ਲੱਗੀ ਦਾ, ਤੈਨੂੰ ਮੈਂ ਪਹਿਲਾਂ ਕੀ ਸਮਝਾਇਆ ਸੀ, ਤੂੰ ਉੱਤੇ ਵੀ ਰੋਣ ਡਈ ਹਾਂ।
ਆਹ ਨਹੀਂ ਨਹੀਂ, ਰੋਣਾ ਕਿਉਂ ਵਾ?
ਭਾਬੀ ਜੀ ਪਤਾ ਨਹੀਂ ਆ ਜਦੋਂ ਦਾ ਵਿਆਹ ਧਰਿਆ ਨਾ ਮੰਮੀ ਦੀ ਸਗੋਂ ਜ਼ਿਆਦਾ ਯਾਦ ਆਉਂਦੀ ਆ।
ਉਹ ਤਾਂ ਨਾ
ਇਹਨਾਂ ਵੇਲਿਆਂ ਤੇ ਆਉਂਦੀ ਹੁੰਦੀ ਆ ਆਪਣੇ ਮਾਪਿਆਂ ਦੀ ਯਾਦ। ਤੇ ਕੋਈ ਗੱਲ ਨਹੀਂ ਪੁੱਤ, ਅਸੀਂ ਤੇਰੇ ਨਾਲ ਵਾਂ।
ਉਹ ਤੇ ਚਲੋ ਤੁਸੀਂ ਮੇਰੇ ਨਾਲ ਹੀ ਹੋ ਤਾਈ ਜੀ, ਬਾਅਦ ਵਿੱਚ ਵੀ ਮੇਰੇ ਕੋਲ ਆਇਆ ਕਰੋ, ਇਹ ਨਾ ਹੋਏ ਕਿਤੇ ਤੁਸੀਂ ਮੈਨੂੰ ਭੁੱਲ ਜਾਓ।
ਇਸ ਤਰ੍ਹਾਂ ਦੀਆਂ ਕਿਉਂ ਗੱਲਾਂ ਕਰਨ ਡਈ ਤੂੰ? ਅਸੀਂ ਆਇਆ ਕਰਨਾ, ਹੋਰ ਅਸੀਂ ਕਿੱਥੇ ਜਾਣਾ ਵਾ? ਤੇਰੇ ਕੋਲ ਹੀ ਆਇਆ ਕਰਨਾ ਵਾ।
ਤੂੰ ਵੀ ਆਇਆ ਕਰੀ ਤੇ ਜਾਇਆ ਕਰ।
ਇਹ ਕੋਈ ਨਹੀਂ ਸੋਚਣਾ ਹੈਗਾ।
ਮੈਂ ਕਿਤੇ ਇਹ ਨਾ ਸੋਚਿਓ ਕਿ ਅਸੀਂ ਹੁਣ ਗੱਲਾਂ ਲਾਤੀਆਂ ਤੇ ਹੁਣ ਅਸੀਂ ਇਹਨਾਂ ਕੋਲ ਜਾਣਾ ਨਹੀਂ ਆ।
ਨਵ,
ਨਾ ਨਾ,
ਦਿਲ ਨਾ ਛੋਟਾ ਕਰੋ, ਰੋ ਨਾ ਹਨਾ। ਹੁਣ ਵੇਖੋ, ਸ਼ਗਨਾਂ ਦਾ ਤੇ ਖੁਸ਼ੀਆਂ ਦਾ ਤਿਉਹਾਰ ਆ, ਗੁਰੂ ਰਾਮਦਾਸ ਦਾ ਨਾਂ ਧਿਆਓ ਤੇ ਆਪਣੇ ਕਾਰਜ ਕਰੀਏ। ਕਿਉਂ ਮੰਮੀ, ਠੀਕ ਹੈ ਨਾ ਗੱਲ?
ਹਾਂ ਨਹੀਂ ਨਹੀਂ ਠੀਕ, ਤੇਰਾ ਭਰਾ ਭਰਜਾਈ ਆਇਆ ਕਰਨਗੇ ਤੇਰੇ ਕੋਲ, ਮੈਂ ਵੀ ਆਇਆ ਕਰੂੰਗੀ।
ਇਹੋ ਜਿਹੇ ਮੌਕੇ ਤੇ
ਇਹ ਨੀ ਤੂੰ ਆਪਣੇ ਮਨ 'ਚ ਗੱਲ ਲਿਆਉਣੀ ਕਿ ਸ਼ਾਇਦ ਮੇਰੀ ਮਾਂ ਹੈ ਨਹੀਂ ਤੇ ਮੇਰੇ ਕੋਲ ਕੋਈ ਆਊਗਾ ਨਾ। ਅਸੀਂ ਆਵਾਂਗੇ ਤੇਰੇ ਕੋਲ।
ਜੇ ਤੈਨੂੰ ਚੇਤੇ ਆਉਂਦੇ ਨਾ ਤੇ ਚਾਚੀ ਜੀ ਸਾਨੂੰ ਵੀ ਬੜੇ ਚੇਤੇ ਆਉਂਦੇ ਆ, ਭਾਵੇਂ ਮੈਂ ਨਹੀਂ ਵੀ ਨਾ ਵੇਖੀ, ਪਰ ਮੈਨੂੰ ਵੀ ਬੜਾ ਹੋਰ ਤਰ੍ਹਾਂ ਹੋਣ ਡਿਆ ਵਾ ਵੀ ਚੱਲ ਅੱਜ ਹੁੰਦੇ ਆ।
ਚੱਲ ਜਾਓ ਵਾਗਰੂ ਆ ਕੇ ਨਾ ਟਾਈਮ ਜ਼ਿਆਦਾ ਨਾ ਲਾਓ ਫਿਰ,
ਸਾਰਾ ਆਪਣਾ ਪਰਿਵਾਰ ਆ, ਮੰਮੀ ਵੇਖੋ ਆ, ਮੈਂ ਵਾਂ ਵੀਰ ਤੇਰਾ, ਸਾਰੇ ਤੇਰੇ ਨਾਲ ਨੇ। ਕਿਹੜੀ ਗੱਲੋਂ ਦਿਲ ਛੋਟਾ ਕਰਨ ਦੀ ਹੈ?
ਕੁਝ ਨਹੀਂ ਸੋਚਣਾ ਮਨ
ਚਲ ਆ ਨਾ ਚੱਲੀਏ,
ਹਾਂ।
ਵਿੱਚ।
ਐਵੇਂ ਉਹਨਾਂ ਨੂੰ ਖੇਡਣ ਲੈ ਆ ਜਾ ਬੈ।
ਹਾਂ।
ਮੰਮੀ ਤੁਸੀਂ ਵੀ ਨਾ ਐਵੇਂ ਗੱਲ ਨਾ ਛੇੜਿਆ ਕਰੋ ਹੈਗਾ ਮੁੜ ਕੇ।
ਉਹ ਤਾਂ ਆਪੇ ਰੋਣ ਡਈ ਸੀ ਯਾਰ ਪਹਿਲਾਂ ਹੀ, ਮੰਮੀ ਨੇ ਕੀ ਗੱਲ ਛੇੜੀ, ਮੰਮੀ ਨੇ ਤੇ ਚੁੱਪ ਕਰਾਇਆ ਵਾ। ਤੇ ਚਲੋ ਬਹੁਤ ਹੀ ਪਰਲੀ ਸਾਈਡ ਬਹਿ ਜੰਨੀ ਮੈਂ।
ਬਸ ਹਾਂ ਬਸ। ਚਲੋ ਮੰਮੀ ਫਿਰ ਆਪਾਂ ਚੱਲਦੇ ਆ ਤੇ ਤੁਸੀਂ ਫਿਰ ਵੇਖ ਲਿਓ ਪਿੱਛੇ ਦਾ।
ਹਾਂ, ਨਹੀਂ ਕੋਈ ਗੱਲ ਨਹੀਂ, ਜਾਓ ਤੁਸੀਂ।
ਆਹੋ, ਤੇ ਉਧਰ ਚੱਕਰ ਚੁੱਕਰ ਜਰਾ ਮਾਰ ਲਿਓ। ਹੈਂ।
ਹਾਂ, ਨਹੀਂ ਮੈਂ ਜਾਊਂਗੀ ਉਧਰ।
ਲੈ ਫੋਨ ਚੁੱਕਣਾ ਹੀ ਚੁੱਕਣਾ ਕਿਉਂ ਨਹੀਂ ਦੱਸ। ਹਾਂ ਹਾਂ, ਬਸ ਤਿਆਰੀ ਹੈ ਤੇ। ਆਹੋ, ਹਾਂ ਹਾਂ, ਉੱਥੇ ਹੀ। ਉਹ ਨਹੀਂ ਨਹੀਂ, ਘਰ ਨੂੰ ਆਇਓ ਤੁਸੀਂ, ਇੱਥੋਂ ਜਾਵਾਂਗੇ। ਉਹ ਲੈ ਫੇਰ ਕੀ ਆ। ਉਹ ਨਹੀਂ, ਫਿਰ ਡੈਡੀ ਨੇ ਗੁੱਸਾ ਕਰਨਾ, ਉਹਨਾਂ ਕਹਿਣਾ ਤੂੰ ਉਹਨਾਂ ਨੂੰ ਕਿਹਾ ਨਹੀਂ। ਆਹੋ, ਤੂੰ ਏਦਾਂ ਕਰ, ਪਹਿਲਾਂ ਆ ਘਰੇ, ਇੱਥੋਂ ਚੱਲਦੇ ਆ ਇਕੱਠੇ ਹੀ। ਹਾਂ, ਸਾਰਿਆਂ ਨੂੰ ਨਾਲ ਲੈ ਕੇ ਆਈਂ ਚੰਗਾ। ਆਹੋ, ਇਹ ਨਾ ਹੋਵੇ ਤੂੰ ਇਕੱਲਾ ਹੀ ਆ ਜੀ। ਹਾਂ ਹਾਂ, ਚੱਲ ਠੀਕ ਆ, ਚੰਗਾ ਚੰਗਾ, ਚੱਲ ਓਕੇ।
ਭੈਣ ਜੀ ਤੁਸੀਂ ਤਿਆਰ ਨਹੀਂ ਜੀ ਹੋਏ?
ਤਿਆਰ ਕੀ ਹੋਣਾ ਸੀ, ਉਹ ਨਵ ਨੂੰ ਲੈ ਕੇ ਗਏ ਆ ਨਾ ਤਿਆਰ ਹੋਣ ਵਾਸਤੇ ਫਤਿਹਗੜ੍ਹ।
ਅੱਛਾ।
ਉਹ ਮੈਂ ਕੱਪੜੇ ਵੀ ਲੱਗੀ ਵੇਖਣ ਤੇ ਵੇਖਿਆ ਤੇ ਅਲਮਾਰੀ ਨੂੰ ਤਾਂ ਲੋਕ ਲੱਗਾ ਸੀ ਤੇ ਚਾਬੀ ਗੁਰਲੀਨ ਨਾਲ ਹੀ ਲੈ ਗਈ ਆ। ਹੁਣ ਉਹਨਾਂ ਨੂੰ ਉਡੀਕਣ ਡਈ ਆ ਮੈਂ।
ਅੱਛਾ, ਠੀਕ ਹੈ।
ਹਾਂ।
ਤੇ ਆ ਨਾ ਭੈਣ ਜੀ, ਫਿਰ ਮੈਂ ਨਾ ਮੈਨੂੰ ਬੈਠੀ ਬੈਠੀ ਚੇਤਾ ਆ ਗਿਆ, ਮੈਂ ਤੁਹਾਡੇ ਪੈਸੇ ਦੇਣ ਵਾਲੇ ਸੀ ਤੇ ਤੁਹਾਨੂੰ ਵਿਆਹ ਵਿੱਚ ਮੈਂ ਕਿਹਾ ਕਿ ਲੋੜ ਹੋਣੀ ਆ ਤੇ ਮੈਂ ਭੈਣ ਜੀ ਨੂੰ ਫੜਾ ਹੀ ਆਵਾਂ।
ਆਹੋ, ਨਹੀਂ ਪੈਸੇ ਦੀ ਤੇ ਤੈਨੂੰ ਪਤਾ ਹੀ ਐ, ਇਹੋ ਜਿਹੇ ਕੰਮਾਂ ਦੇ ਪੈਰ ਪੈਰ ਤੇ ਲੋੜ ਹੁੰਦੀ, ਤੇ ਚੰਗਾ ਹੀ ਕੀਤਾ ਸਗੋਂ, ਮੈਨੂੰ ਤੇ ਚੇਤਾ ਹੀ ਨਹੀਂ।
ਨਹੀਂ, ਮੈਨੂੰ ਤਾਂ ਜਿੰਨੇ ਭੈਣ ਜੀ ਦੇਣੇ ਹੁੰਦੇ ਉਹਨੂੰ ਤਾਂ ਚੇਤਾ ਹੁੰਦਾ ਹੀ ਆ ਵੀ ਦੇਣ ਵਾਲੇ ਨੇ।
ਨਹੀਂ ਆ ਆਹ ਬੜਾ ਵਧੀਆ ਕੀਤਾ, ਕੋਈ ਨਹੀਂ।
ਆਹੋ।
ਤੇ ਹੋ ਤੁਸੀਂ ਵੀ ਤਿਆਰ?
ਨਹੀਂ, ਅਸੀਂ ਤਿਆਰ ਹੀ ਆ, ਚਲੋ ਤੁਸੀਂ ਤੁਹਾਡੇ ਵਾਲੀ ਵੇਖਣ ਦੇ ਵੀ ਤੁਸੀਂ ਤਿਆਰ ਹੋ ਕੇ ਜੇ ਤੁਰੋਗੇ ਤੇ ਫਿਰ ਅਸੀਂ ਤੁਰ ਪਾਂਗੇ।
ਹੂੰ। ਹਾਂ, ਨਹੀਂ ਕੋਈ ਗੱਲ ਨਹੀਂ, ਬਸ ਉਹਨਾਂ ਨੇ ਆ ਜਾਣਾ ਛੱਡ ਕੇ ਨਵ ਨੂੰ ਉੱਥੇ ਤਿਆਰ ਹੋਣ ਵਾਸਤੇ, ਤੇ ਆਪ ਉਹਨਾਂ ਆ ਜਾਣਾ, ਫਿਰ ਅਸੀਂ ਵੀ ਤਿਆਰ ਹੋ ਕੇ ਤੁਰਦੇ ਹਾਂ।
ਵਿਆਹ ਤੇ ਭੈਣ ਜੀ ਅੱਜ ਹੁਣ ਹੋ ਹੀ ਜਾਣਾ ਹੈ, ਤੇ ਤੁਸੀਂ ਏਦਾਂ ਕਰੋ ਵੀ ਜਿਹੜੀ ਕੁੜੀਆਂ ਦੇ ਨਾਂ ਪੈਲੀ ਆ ਨਾ, ਤੇ ਤੁਸੀਂ ਲਵ ਦੇ ਨਾਂ ਲਵਾਉਣ ਦੀ ਕੋਸ਼ਿਸ਼ ਕਰਿਓ ਹੁਣ।
ਨਹੀਂ ਉਹ ਤੇ ਕਰਾਂਗੇ ਹੁਣ।
ਹਾਂਜੀ, ਤੇ ਇਹ ਪ- ਪੈਲੀ ਨਾ ਹੱਥੋਂ ਜਾਣ ਦਿਓ ਤੁਸੀਂ।
ਹਾਂ। ਨਹੀਂ ਪੈਲੀ ਤੇ ਨਹੀਂ ਹੁਣ ਮੈਂ ਜਾਣ ਦਿੰਦੀ, ਅਗਲਾ ਥੱਬਿਆਂ ਨਾਲ ਪੈਸੇ ਖੜਨ ਡਿਆ ਵਾ, ਤੇ ਮੈਂ ਉਹਦੇ ਕੰਨਾਂ ਥਾਣੀ ਗੱਲ ਕੱਢੀ ਆ।
ਅੱਛਾ, ਆਹੋ ਭੈਣ ਜੀ, ਨਾਲ ਇਹ ਵੀ ਗੱਲ ਹੈ ਵੀ ਕੁੜੀ ਹੁਣ ਜੇ ਸਰਕਾਰੀ ਨੌਕਰੀ ਤੇ ਲੱਗੀ, ਸਕੂਲ ਲੱਗੀ ਆ, ਤੇ ਹੁਣ ਅਗਲਿਆਂ ਨੇ ਤਨਖਾਹ ਇੱਥੇ ਥੋੜੀ ਪਿਓ ਨੂੰ ਥੋੜੀ ਦੇਣ ਦੇਣੀ ਉਹਨਾਂ ਨੇ, ਉਹਨਾਂ ਨੇ ਹੁਣ ਆਪ ਹੀ ਵਰਤਿਆ ਕਰਨੀ ਹੈ।
ਹਾਂ। ਹਾਂ, ਨਹੀਂ ਉਹ ਤੇ ਹੁਣ ਇੱਥੇ ਥੋੜੀ ਦੇ ਕੇ ਜਾਣੀ, ਉਹ ਤੇ ਉੱਥੇ ਸਹੁਰੇ ਹੀ ਆ। ਤੇ ਪਰ ਨਹੀਂ ਮੈਂ ਕੀਤੀ ਉਹਦੇ ਨਾਲ ਗੱਲ ਵੀ ਪੈਸੇ ਇਹਦੇ ਕੋਲ ਮੁੜਨੇ ਨਹੀਂਗੇ, ਤੇ ਉਹ ਨਾ ਹੋਵੇ ਵੀ ਤੂੰ।
ਆਹੋ ਭੈਣ ਜੀ, ਜੇ ਪੈਸੇ ਕਾਂਡਿਆ ਉਹਦੇ ਕੋਲ ਮੁੜਨੇ ਥੋੜੀ ਨੇ, ਦੂਜੀ ਵੀ ਮਗਰ ਤਿਆਰ ਹੋਈ ਵਿਆਹੁਣ ਨੂੰ।
ਨਹੀਂ ਉਹ ਤੇ ਤੇਰੀ ਗੱਲ ਠੀਕ ਵਾ, ਮੈਂ ਤਾਂ ਹੀ ਇਹਨੂੰ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਹੁਣ ਪੈਸੇ ਤੇ ਤੂੰ ਖੜੀ ਜਾਣ ਡਿਆ ਤੇ ਹੁਣ ਪੈਲੀ ਦਾ ਵੀ ਸੋਚ ਲਈ ਕੁਛ।
ਆਹੋ ਆਹੋ, ਤੇ ਮਾੜਾ ਜਿਹਾ ਧਿਆਨ ਵੀ ਰੱਖਿਓ, ਦੂ- ਦੂਜੀ ਬੜੀ ਨਿੱਕੀ ਜਿਹੜੀ ਉਹ ਬੜੀ ਤੇਜ਼ ਆ ਕੁੜੀ।
ਹਾਂ, ਨਹੀਂ ਉਹ ਤੇ ਠੀਕ ਵਾ ਤੇਰੀ ਗੱਲ, ਤੇ ਨਹੀਂ ਕੋਈ ਗੱਲ ਨਹੀਂ, ਧਿਆਨ ਹੀ ਆ ਕਿ ਅਸੀਂ ਰਕਮ ਦਿੱਤੀ, ਅਸੀਂ ਚੇਤਾ ਭੁਲਾਉਂਦੇ ਇਸ ਗੱਲ ਦਾ।
ਆਹੋ ਆਹੋ, ਤੇ ਚਲੋ ਫਿਰ ਭੈਣ ਜੀ, ਹੋਵੋ ਤਿਆਰ, ਫਿਰ ਚੱਲੀਏ।
ਹਾਂ। ਹਾਂ, ਤੁਸੀਂ ਵੀ ਫਿਰ ਕਰ ਲਓ ਤਿਆਰੀ।
ਚਲੋ ਠੀਕ ਜੀ।
ਹਾਂ।
ਲਵ ਸਗੋਂ ਜਾਂਦਿਆਂ ਛੇਤੀ ਵੀ ਪਹੁੰਚ ਗਈ ਤੇ ਆਉਂਦਿਆਂ ਲੇਟ ਹੋ ਗਏ ਆ। ਤੁਸੀਂ ਵੀ ਆਹ ਰਾਸਤੇ ਪਾ ਲਈ, ਮੈਂ ਤੈਨੂੰ ਕਿਹਾ ਵੀ ਵੀ ਦੂਜੇ ਰਾਸਤੇ ਲੈ ਆਈਏ।
ਯਾਰ ਮੈਨੂੰ ਪਤਾ ਥੋੜਾ ਹੀ ਹੁਣ ਵੀ ਇਹ ਰੋਡ ਬਣ ਡਿਆ ਵਾ, ਮੈਂ ਤੇ ਆਖਿਆ ਵੀ ਸ਼ਾਇਦ ਪਹਿਲਾਂ ਵਾਲਾ ਹਿਸਾਬ ਸਮਝਿਆ ਸੀ।
ਸ਼ਹਿਰੋਂ ਹੁੰਦਿਆਂ ਵੀ ਤੁਸੀਂ ਕਿੰਨਾ ਟਾਈਮ ਲਾਤਾ।
ਲੈ ਸਾਰਾ ਕਸੂਰ ਯਾਰ ਮੇਰਾ ਕੱਢੀ ਜਾਣ ਡਈ ਆ, ਆਪ ਤੇ ਤੂੰ ਦੁਕਾਨ ਚੋਂ ਨਿਕਲਣੀ ਡਈ ਹੈਗੀ, ਕਦੀ ਮੈਨੂੰ ਆਹ ਨਹੀਂ ਪਸੰਦ, ਕਦੀ ਆਹ ਨਹੀਂ ਪਸੰਦ ਹੈਗਾ। ਤੇ ਇੱਕ ਨਾਲੇ ਵੇਖ ਨਾ ਬਹੁ ਬਾਜ਼ਾਰ ਚ ਟ੍ਰੈਫਿਕ ਕਿੰਨੀ ਸੀ। ਅਸਲ 'ਚ ਵੈਸੇ ਸਹੀ ਦੱਸਾਂ ਗੁਰਲੀਨ, ਗੱਡੀ ਜਿਹੜੀ ਬਹੁਤੇ ਬਾਜ਼ਾਰ 'ਚ ਵਾੜਨੀ ਨਹੀਂ ਚਾਹੀਦੀ ਹੈਗੀ, ਜਾਂ ਤੇ ਪਾਰਕਿੰਗ ਚ ਲਾ ਦੇ ਸ਼ਹਿਰ 'ਚ ਘੁੰਮਣਾ ਫਿਰਨਾ ਵਾ, ਤੇ ਨਹੀਂ ਤੇ ਚੁੱਪ ਕਰਕੇ ਮੋਟਰਸਾਈਕਲ ਲੈ ਜੇ।
ਤੇ ਜੇ ਰਹਿੰਦੇ ਰਹਿੰਦੇ ਸ਼ਹਿਰ ਚੋਂ ਨਿਕਲੇ ਤੇ ਅੱਗੇ ਫਾਟਕ ਬੰਦ ਆ ਗਿਆ ਸੀ, ਤਾਂ ਮੰਮੀ ਨੇ ਪਤਾ ਮੈਨੂੰ ਕਿੰਨੀ ਗੁੱਸੇ ਹੋਣਾ ਵਾ, ਉਹਨੇ ਕਹਿਣਾ ਆਪ ਤਿਆਰ ਨਹੀਂ ਹੋਈ। ਤੇ ਮੈਂ ਚੱਲ ਨਵ ਨੂੰ ਛੱਡ ਆਉਂਦੀ ਆ ਤਾਂ ਆਣ ਕੇ ਤਿਆਰ ਹੁੰਨੀ ਆ।
ਉਹ ਚੱਲ ਕੋਈ ਨਹੀਂ, ਮੰਮੀ ਨੇ ਕੀ ਕਹਿਣਾ, ਕੋਈ ਬਹਾਨਾ ਬੁਨਾ ਲਾ ਦੀ, ਹੁਣ ਇਹੋ ਜਿਹੇ ਕੰਮਾਂ 'ਚ ਇਹੋ ਕੁਝ ਹੀ ਹੁੰਦਾ ਵਾ।
ਆਹੋ, ਤੇ ਮੈਂ ਆਪ ਨਹੀਂ ਤਿਆਰ ਹੋਣਾ ਪਾਰਲਰ ਕੋ।
ਉਹ ਚੱਲ ਕੋਈ ਨਹੀਂ, ਹੁਣ ਹੋ ਜਾ ਤਿਆਰ, ਕਿੰਨਾ ਕੁ ਟਾਈਮ ਲੱਗਣਾ ਵਾ ਪਾਰਲਰ?
ਜਦੋਂ ਨਵ ਨੂੰ ਲੈਣ ਜਾਵਾਂਗੇ ਉਦੋਂ ਮਾੜਾ ਜਿਹਾ ਸਿਰ ਵਾਲਾਂਗੀ, ਤਿਆਰ ਮੈਂ ਆਪੇ ਹੋ ਜਾਣੀ, ਫਿਰ ਹੋਰ ਕੀ ਕਰਨਾ।
ਆਹੋ ਤੇ ਹੋਰ ਨਹੀਂ ਤੇ ਇਦਾਂ ਨਾ ਲੈ ਜਾਈਏ। ਚੱਲ ਠੀਕ ਆ, ਹੱਸਣ ਡਿਆ ਵਾਂ, ਜਾ ਹੋ ਜਾ ਤਿਆਰ, ਅੱਗੇ ਟਾਈਮ ਬੜਾ ਹੋ ਗਿਆ ਜੀ।
ਏਦਾਂ ਹੀ ਚੱਲ ਜਾਂਗੀ।
ਇਹ ਕਿਹਦਾ ਆ ਗਿਆ ਫੋਨ? ਇਹਨੇ ਕੀ ਕਹਿਣਾ ਹੁਣ ਮੈਨੂੰ? ਹੈਲੋ।
ਬੈਠੇ ਹੋ ਮੰਮੀ ਤੁਸੀਂ?
ਹਾਂ, ਛੱਡ ਆਏ ਜੇ ਨਵ ਨੂੰ?
ਆਹੋ ਮੰਮੀ, ਛੱਡ ਆਏ ਆ।
ਟਾਈਮ ਬੜਾ ਲੱਗ ਗਿਆ।
ਮੰਮੀ ਤੁਹਾਨੂੰ ਪਤਾ ਸਹੀ ਟਾਈਮ ਤੇ ਲੱਗਣਾ ਹੀ ਆ, ਸਵੇਰੇ ਤੇ ਇੱਥੋਂ ਹੀ ਕਿੰਨਾ ਟਾਈਮ ਹੋ ਗਿਆ ਸਾਰੇ ਕੰਮ ਕਰਦਿਆਂ ਕੁਰਦਿਆਂ, ਤੇ ਉੱਥੇ ਵੀ ਟ੍ਰੈਫਿਕ ਬੜੀ ਸੀ ਤੇ ਤਾਂ ਟਾਈਮ ਲੱਗ ਗਿਆ।
ਆਹੋ ਨੇ ਟਾਈਮ ਤੇ ਲੱਗ ਹੀ ਜਾਂਦਾ। ਤੇ ਤੂੰ ਸਿਰ ਸੁਰਵਾ ਆਉਣਾ ਸੀ ਉਹਨਾਂ ਕੋਲ ਉੱਥੋਂ।
ਮੰਮੀ ਮੇਰਾ ਸਿਰ ਗਿੱਲਾ ਸੀ ਤੇ ਮੈਂ ਤਾਂ ਨਹੀਂ ਵਾਇਆ, ਤੇ ਨਾਲੇ ਮੇਰੇ ਕੱਪੜੇ ਵੀ ਘਰ ਹੀ ਤਿਆਰ ਹੋਣਾ ਸੀ, ਮੈਨੂੰ ਚੇਤਾ ਹੀ ਭੁੱਲ ਗਿਆ ਆਪਣੇ ਖੜਨ ਦੇ। ਤੇ ਤੁਸੀਂ ਨੀ ਕੱਪੜੇ ਪਾਏ ਹੈਗੇ?
ਮੈਂ ਤਿਆਰ ਕੀ ਹੋਣਾ ਸੀ, ਮੈਂ ਲੱਗੀ ਤਿਆਰ ਹੋਣ ਤੇ ਉਹ ਅਲਮਾਰੀ ਵੇਖੀ ਤੈਨੂੰ ਲੋਕ ਲੱਗਾ ਤੇ ਤੈਨੂੰ ਫੋਨ ਲਾਵਾਂ ਤੇ ਫੋਨ ਤੇਰਾ ਘਰੇ ਹੀ ਵੱਜੇ।
ਉਹ ਮੰਮੀ ਮੈਨੂੰ ਚੇਤਾ ਹੀ ਭੁੱਲ ਗਿਆ ਸਵੇਰੇ ਖੜਨ ਦਾ। ਮੈਂ ਤਾਂ ਲਵ ਦਾ ਨਾਲ ਹੈ ਹੀ ਆ, ਕੀ ਖੜਨਾ, ਤੁਸੀਂ ਲਵ ਦੇ ਫੋਨ ਤੇ ਲਾ ਦਿੰਦੇ।
ਉਹਦਾ ਲੱਗਦਾ ਹੀ ਨਹੀਂ, ਉਹਦਾ ਮੈਂ ਫੋਨ ਲਾਉਣ ਡਈ ਹਾਂ ਬੜਾ ਵੀ ਚੱਲ ਲਵ ਨੂੰ ਆਨੀ ਆ ਵੀ ਚੱਲ ਇੱਕ ਜਣਾ ਹੀ ਆ ਜਾਓ ਤੇ ਮੈਨੂੰ ਚਾਬੀ ਦੇ ਦਿਓ।
ਉਹ ਮੰਮੀ ਮੈਂ ਚਾਬੀ ਅਲਮਾਰੀ ਨੂੰ ਤਾਂ ਲੋਕ ਲਾ ਛੱਡਿਆ, ਮੈਂ ਚੱਲ ਉੱਧਰ ਚਲਦੀ ਦਾ ਡੋਲ ਹੀ ਤੇ ਵਿੱਚ ਤੁਹਾਨੂੰ ਪਤਾ ਹੈ ਸਾਰਾ ਮੇਰਾ ਸੋਨਾ ਸਾਨਾ ਪਿਆ ਸੀ। ਤੁਸੀਂ ਆਪ ਹੀ ਆਂਦੇ ਹੋ ਵੀ ਲੋਕ ਲਾ ਕੇ ਰੱਖਿਆ ਕਰ।
ਆਹੋ ਤੇ ਉਹ ਫਿਰ ਪਰਸ, ਹਾਂ ਉਹ ਪਰਸ ਚ ਨਾਲ ਹੀ ਚਲ ਗਈ ਨਾ। ਪਹਿਲਾਂ ਮੈਨੂੰ ਵੀ ਨੀ ਨਾ ਇਹ ਗੱਲ ਦਾ ਖਿਆਲ ਆਇਆ।
ਚਲੋ ਕੋਈ ਗੱਲ ਨੀ ਮੰਮੀ, ਤੁਸੀਂ ਏਦਾਂ ਕਰੋ ਵੀ ਮੈਂ ਤੁਹਾਨੂੰ ਕੱਪੜੇ ਕੱਢ ਕੇ ਦਿੰਨੀ ਆ ਤੇ ਪਾ ਲਓ, ਤੇ ਮੈਂ ਵੀ ਕੱਪੜੇ ਪਾ ਲਾਂ, ਮੈਂ ਪਾਰਲਰ ਕੀ ਤਿਆਰ ਹੋਣਾ, ਮੈਂ ਘਰੇ ਹੀ ਹੋ ਜਾਣਾ।
ਹਮ। ਆਹੋ ਚੱਲ ਉਸ ਤਰ੍ਹਾਂ ਬੰਦਾ ਸੋਹਣਾ ਲੱਗਦਾ ਪਾਰਲਰ ਕੋ ਤਿਆਰ ਹੋਇਆ ਹੋਵੇ ਤੇ। ਤੇ ਫੋਨ ਕੋਲ ਰੱਖਿਆ ਕਰ, ਪਤਾ ਕੀ ਫੋਨ ਇਸੇ ਵਾਸਤੇ ਹੁੰਦਾ ਕਿਤੇ ਅਹ, ਔਖੀ ਵੇਲੇ ਬੰਦਾ ਕੰਮ ਕ- ਗੱਲ ਕਰ ਲੈਂਦਾ ਵਾ।
ਚੱਲ ਮੰਮੀ ਕੋਈ ਗੱਲ ਨੀ ਮੰਮੀ, ਮੈਂ ਚੇਤੇ ਨਾਲ ਅੱਗੇ ਤੋਂ ਘਰ ਨਾਲ ਹੀ ਰੱਖਾਂਗੀ। ਤੇ ਚਲੋ ਫਿਰ ਹੋ ਜਾਈਏ ਤਿਆਰ।
ਹਾਂ।
ਮੰਮੀ ਤੁਸੀਂ ਇੱਥੇ ਬੈਠੇ ਜੇ ਢਿੱਲੇ ਜੇ, ਕੀ ਗੱਲ ਆ?
ਨਹੀਂ ਢਿੱਲੀ ਨਹੀਂ ਗੀ, ਮੈਂ ਤਾਂ ਅੱਗੇ ਗੁਰਲੀਨ ਨੂੰ ਆਖਣ ਡਈ ਚਾਬੀ ਉਹ ਨਾਲ ਲੈ ਗਈ ਸੀ ਤੇ ਹੁਣ ਲੱਗੀ ਆ ਬਸ ਉਹ ਕੱਪੜੇ ਮੈਨੂੰ ਕੱਢ ਕੇ ਦੇਣ।
ਹੂੰ। ਇੱਧਰ ਵੇਖ ਲਓ ਜਰਾ ਘੜੀ ਤੇ, ਬਾਰਾਂ ਦੇ ਇੱਥੇ ਵੱਜ ਚੱਲੇ ਆ।
ਤੇ ਕਿਹੜੇ ਵੇਲੇ ਜਾਵਾਂਗੇ?
ਟਾਈਮ ਤੇ ਟਾਈਮ ਤੇ ਭੱਜਾ ਹੀ ਜਾਂਦਾ ਹੈ, ਅ, ਅੱਜ ਇਸ ਵੇਲੇ ਦਾ ਤੇ।
ਤੇ ਪਿੰਦਰ ਦਾ ਮੈਨੂੰ ਫੋਨ ਆਇਆ ਸੀ, ਉਹ ਆਂਦਾ ਵੀ ਬਸ ਆਪਾਂ ਪੰਜਾਂ ਦਸ ਮਿੰਟਾਂ ਵਿੱਚ ਨਿਕਲ ਲੱਗੇ ਆ, ਉਹ ਆਪਣੇ ਸ਼ਗਨ ਵਿਹਾਰ ਡਏ ਆ ਕਰਨ।
ਹਾਂ ਆਹੋ।
ਤੇ ਫਿਰ ਇਦਾਂ ਮੰਮੀ ਜੇ ਮੰਨ ਲਓ ਬਰਾਤ ਪਹਿਲਾਂ ਆ ਗਈ ਤੇ ਆਪਾਂ ਉੱਥੇ ਮਗਰੋਂ ਪਹੁੰਚੀਏ, ਚੰਗੇ ਨਹੀਂ ਲੱਗੀਦਾ ਹੈਗਾ।
ਨਹੀਂ ਨਹੀਂ, ਟਾਈਮ ਨਹੀਂ ਲਾਉਣਾ, ਆਪਾਂ ਲੱਗੇ ਤਿਆਰ ਹੋਣ ਤੇ ਬਸ ਚੱਲੀਏ।
ਹਾਂ, ਤੇ ਨਾਲੇ ਇਹ ਆ ਵੀ ਹੋਰ ਵੀ ਕੋਈ ਵੇਖ ਲਿਓ ਕੋਈ ਨਾਲ ਸਮਾਨ ਕੋਈ ਨਿੱਕਾ ਮੋਟਾ ਖੜਨਾ ਨਾ, ਜਿੱਥੋਂ ਤੱਕ ਮੇਰਾ ਦਿਮਾਗ ਹੈ ਮੈਂ ਤੇ ਆਪਣਾ ਡਿਆ ਵਾਂ ਇਕੱਠਾ ਕਰਨ, ਪਰ ਫਿਰ ਵੀ ਤੁਹਾਨੂੰ ਪਤਾ ਕੋਈ ਨਿਕਲ ਜਾਂਦੀ ਹੈ ਖਾਨੇ ਚੋਂ ਗੱਲ ਹੈ ਨਾ।
ਹਾਂ ਹਾਂ ਹਾਂ। ਨਹੀਂ ਹੋ ਤਿਆਰ ਤੂੰ ਵੀ, ਉੱਧਰ ਵੇਖਣਾ ਹੀ ਹੋ ਹੋ ਗਏ ਸਾਰੇ ਤਿਆਰ।
ਆਹੋ। ਚਲੋ ਮੈਂ ਫਿਰ ਮੈਂ ਉਧਰ ਚੱਕਰ ਮਾਰ ਕੇ ਆਉਣਾ ਵਾ, ਤੇ ਨਾਲੇ ਉਹ ਅਹ, ਭਾਜੀ ਭੁਜੀ ਜਿਹੜੀ ਖੜਨੀ ਉਹ ਸਮਾਨ ਰੈਡੀ ਹੈ ਨਾ?
ਉਹ ਮੈਂ ਸਮਨ ਨੂੰ ਸੁਣਾ ਦਿੱਤਾ ਵਾ ਕਿ ਬੂੰਦੀ ਵੀ ਤੋੜੇ 'ਚ ਪਾਈ ਆ ਤੇ ਮੱਠੇ ਗੱਡੀ 'ਚ ਰੱਖਣੇ ਚੇਤੇ ਦੇ ਨਾਲ, ਤੇ ਗਾੜੀ ਉਹ ਨਿਆਣੀ ਆ, ਪਤਾ ਨਹੀਂ ਉਹਨੂੰ ਚੇਤਾ ਰਵੇ ਕਿ ਨਾ ਰਵੇ। ਤੇ ਕੋਈ ਗੱਲ ਨਹੀਂ, ਇੱਕ ਵਾਰੀ ਤੂੰ ਭੱਜਾ ਭੱਜਾ ਜਾਂਦਾ ਉਹਨੂੰ ਸੁਣਾ ਦੇ ਆ, ਚੇਤਾ ਕਰਾਇਆ।
ਚਲੋ ਮੈਂ ਮੈਂ ਉਹਨੂੰ ਵੀ ਕਹਿ ਦਿੰਦਾ ਵਾ, ਤੇ ਇਹ ਆ ਵੀ ਜਾਂ ਗੁਰਲੀਨ ਨੂੰ ਕਹਿਣਾ ਸੀ, ਗੁਰਲੀਨ ਨੇ ਫਿਰ ਵੀ ਰੱਖ ਦੇਣਾ ਵਾ।
ਹੁਣ ਉਹਨੇ ਵੀ ਤਿਆਰ ਹੋਣਾ, ਹੁਣ ਤੇ ਉਹ ਆਈ ਹਾਲੇ ਸ਼ਹਿਰੋਂ।
ਹੂੰ, ਇੱਕ ਤਾਂ ਮੰਮੀ ਮੈਨੂੰ ਸਮਝ ਲੱਗਣੀ ਕੰਮ ਨਹੀਂ ਨਿਬੜਨ ਡਿਆ, ਇੱਕ ਕਰਕੇ ਹਨੇ ਤੇ ਦੂਜਾ ਕੋਈ ਨਿਕਲ ਆਉਂਦਾ। ਨਿੱਕੇ ਮੋਟੇ ਕੰਮ ਵੀ ਆ, ਤੁਸੀਂ ਜ਼ਿੰਮੇਵਾਰੀ ਸਾਂਭਾ ਕਰੋ। ਭਾਜੀ ਭੁਜੀ ਦਾ ਮੈਨੂੰ ਖਿਆਲ ਮੈਂ ਕਿੱਧਰ ਕਿੱਧਰ ਵੇਖਾਂ, ਉਧਰ ਪੈਲਸ ਵਾਲੇ ਬਿਆਨ ਕਦੀ ਲਵਾਈ ਆ ਚੀਜ਼ ਆ ਚੀਜ਼।
ਚੱਲ ਜਾ ਇੱਕ ਵਾਰੀ ਤੂੰ ਉਧਰੋਂ ਹੋਇਆ ਮਾੜਾ ਜਿਹਾ ਸਮਨ ਨੂੰ ਚੇਤਾ ਕਰਾਇਆ, ਤੇਰਾ ਸੁਣਾ ਮੈਂ ਉਹਨੂੰ ਦਿੱਤਾ ਵਾ ਤੇ ਤਿਆਰ ਹੋਈ।
ਮੈਨੂੰ ਤਾਂ ਲੱਗਦਾ ਮੈਂ ਤਿਆਰ ਫਿਰ ਕਿਹੜੇ ਵੇਲੇ ਹੋਵਾਂਗਾ, ਏਦਾਂ ਨਾ ਚੱਲ ਜਾ ਨਹੀਂ ਤੇ ਚੰਗਾ ਭਲਾ ਤੇ ਹੈਗਾ ਉਹ ਪੱਗ ਪੁੱਗ ਬੰਨੀ ਹੈ।
ਚੱਲ ਕੋਈ ਨੀ, ਵੇਖ ਲੈਨੇ ਆ, ਇਹ ਕਿਹੜੇ ਮਾੜੇ ਕੱਪੜੇ ਪਾਏ ਆ, ਚੰਗੇ ਹੀ ਪਾਏ ਆ।
ਹਾਂ
ਲਾਵੇ ਇੱਕ ਮਿੰਟ ਮੇਰੀ ਗੱਲ ਸੁਣਿਓ, ਮੰਮੀ ਤੁਹਾਡੇ ਕੱਪੜੇ ਕੱਢ ਤੇ ਪਾ ਲਓ।
ਅੱਛਾ।
ਹਾਂ ਗੁਰਲੀਨ ਦੱਸ।
ਤੇ ਆ ਲਓ ਤੁਸੀਂ ਕੱਪੜੇ ਪਾਣੇ ਸੀ, ਫੇਰ ਤੁਸੀਂ ਚੱਲ ਚਲੇ ਹੋ।
ਉਹ ਯਾਰ ਮੈਂ ਕਹਿਣ ਤੇ ਡਿਆ ਵਾਂ, ਸਵੇਰੇ ਦੇ ਜਾਂ ਕੱਪੜੇ ਪਾਏ ਇਹਨਾਂ ਨੂੰ ਕੀ ਹੋ ਗਿਆ ਵਾ?
ਏਦਾਂ ਨੀ ਚੱਲ ਸਰਨਾ ਹੈਗਾ, ਤਾਂ ਆਹ ਕੱਪੜੇ ਪਾਓ, ਮੇਰੇ ਸੂਟ ਨਾਲ ਦੀ ਪੱਗ ਬੰਨੋ ਤੇ ਮੈਂ ਰੱਖਣਗੀ ਜੀ ਇੱਥੇ ਸਾਰੇ।
ਹੂੰ ਵੇਖ ਲਾ ਜਿੱਦਾਂ ਕਰਨਾ, ਮੈਂ ਤਾਂ ਨਾ ਮੈਂ ਟਾਈਮ ਦੀ ਕਦਰ ਕਰੀਏ, ਮੈਨੂੰ ਸ਼ਰਮ ਬੜੀ ਮੁੜ ਕੇ ਤੁਸੀਂ ਜਨਾਨੀਆਂ ਨੂੰ ਤਾਂ ਕੋਈ ਨਹੀਂ ਹੁੰਦਾ, ਤੇ ਫਿਰ ਉੱਥੇ ਸਿਆਣੇ ਬੰਦੇ ਬੁਰੇ ਲੱਗੀਦਾ ਯਾਰ, ਧੀ ਵਾਲੇ ਆ ਪਹਿਲਾਂ ਪਹੁੰਚਣਾ ਫਰਜ਼ ਬਣਦਾ ਸਾਡਾ।
ਤੇ ਕੋਈ ਗੱਲ ਨੀ, ਕੱਖ ਨੀ ਹੁੰਦਾ ਹੈਗਾ, ਕੱਪੜੇ ਪਾ ਲਓ ਕਿ ਕੱਪੜੇ ਨਹੀਂ ਪਾਉਣੇ ਹੈਗੇ, ਚੰਗੇ ਲੱਗੀਦਾ।
ਚੱਲ
ਆਹ ਫੜੋ, ਕਿੱਥੇ ਚੱਲੇ ਹੁਣ?
ਉਹ ਇੱਥੇ ਰੱਖ ਇਹਨਾਂ ਨੂੰ, ਮੈਂ ਪਹਿਲਾਂ ਉਧਰ ਚੱਕਰ ਮਾਰਵਾਂ, ਕੰਮ ਤੇ ਨਿਬੇੜ ਲਾਂ।
ਮੈਂ ਆ ਰਹਾ, ਤੁਹਾਡਾ ਹੋਰ ਕੰਮ ਰਹਿਣਾ ਹੈਗਾ।
ਸਮਨਾ
ਹਾਂਜੀ ਵੀਰ ਜੀ।
ਹੋ ਗਈ ਤਿਆਰ?
ਹਾਂਜੀ, ਮੈਂ ਤਿਆਰ ਜੇ।
ਠੀਕ ਹੈ। ਤੇ ਚਾਚਾ ਜੀ?
ਉਹ ਵੇਖੋ ਪੱਗ ਬੰਨਣ ਡੇ, ਮੈਂ ਸਵੇਰ ਦਾ ਉਹਨਾਂ ਨੂੰ ਕਹਿਣ ਡਈ ਆ ਕਿ ਤਿਆਰ ਹੋ ਜਾਓ, ਤਿਆਰ ਹੋ ਜਾਓ, ਹਾਲੇ ਪੱਗ ਹੀ ਬੰਨਣ ਡੇ ਆ।
ਚੱਲ ਚੱਲ ਠੀਕ ਹੈ, ਵਧੀਆ ਕੀਤਾ ਵਾ। ਤੇ ਇਹ ਆ ਵੀ ਬਾਕੀ ਉਹ ਮ- ਮੰਮੀ ਕਹਿੰਦੇ ਤੁਹਾਨੂੰ ਥੋੜਾ ਸਮਾਨ ਕਿਹਾ ਸੀ, ਉਹ ਕਰਤਾ ਨੇ ਸਾਰਾ ਲਿਫਾਫੇ 'ਚ ਪੈਕ?
ਹਾਂਜੀ, ਜਿਹੜੇ ਨਾ ਬੂੰਦੀ ਵਾਲਾ ਤੋੜਾ ਸੀ ਨਾ, ਉਹ ਮੈਂ ਆਪਣੀ ਗੱਡੀ 'ਚ ਰੱਖ ਲਿਆ ਵਾ, ਤੇ ਜਿਹੜੇ ਮੱਠੇ ਸੀ ਨਾ, ਉਹ ਮੈਂ ਤੁਹਾਡੇ ਘਰੇ ਛੱਡ ਆਈ ਹਾਂ ਸਵੇਰੇ, ਡੱਬਿਆਂ 'ਚ ਪਏ ਆ, ਤੇ ਉਹੀ ਬਸ ਵੀਰ ਜੀ ਤੁਸੀਂ ਆਪਣੀ ਗੱਡੀ 'ਚ ਰੱਖ ਲਿਓ।
ਹੂੰ ਅੱਛਾ ਚਲੋ ਉਹ ਮੈਂ ਕੋਈ ਨਹੀਂ ਰੱਖ ਲਾਂਗਾ। ਤੇ ਹੋਰ ਵੀ ਜਿਹੜਾ ਕੋਈ ਅਹ, ਕੰਮ ਆ ਨਾ ਧਿਆਨ 'ਚ ਰੱਖਣਾ ਵਾ, ਜੇ ਕੋਈ ਮੇਰੀ ਨਿਗਰਾਨੀ 'ਚ ਨਹੀਂ ਵੀ ਹੁੰਦਾ ਜਾਂ ਮੰਮੀ ਨੂੰ ਨਹੀਂ ਪਤਾ ਲੱਗਦਾ, ਇਹ ਗੁਰਲੀਨ ਨੂੰ ਮੈਂ ਕਿਹਾ, ਗੁਰਲੀਨ ਦੀ ਤੇਰੀ ਜ਼ਿੰਮੇਵਾਰੀ ਆ।
ਨਹੀਂ ਨਹੀਂ। ਤੇ ਇੱਕ ਕਿਉਂਕਿ ਸਾਡੀ ਗੱਡੀ ਵਿੱਚ ਇੱਕ ਦੀਦੀ ਦੀ ਨਾ ਟੈਚੀ ਵੀ ਸੀ ਕੱਪੜਿਆਂ ਵਾਲੀ, ਸਮਾਨ ਸੀਗਾ, ਉਹ ਵੀ ਮੈਂ ਸਾਰਾ ਰੱਖ ਲਿਆ, ਤਾਂ ਥਾਂ ਨਹੀਂ ਹੈਗਾ, ਤੇ ਤੁਸੀਂ ਚੇਤੇ ਨਾਲ ਮੱਠੇ ਜ਼ਰੂਰ ਰੱਖ ਲਿਓ ਬਸ।
ਅੱਛਾ, ਉਹ ਵੀ ਰੱਖ, ਅਹ, ਠੀਕ ਹੈ, ਗੱਲ ਹੋ ਗਈ ਆ। ਉਦਾਂ ਵਾਲੀ ਆਕਾਸ਼ ਵਾਲੀ ਗੱਡੀ ਹੈ ਨਾ ਜਿਹੜੀ ਪਿੱਛੇ ਮੇਰੇ ਯਾਰ ਵਾਲੀ, ਜਿਹੜਾ ਤ- ਤੁਹਾਨੂੰ ਲੱਗਦਾ ਨਾ ਕੋਈ ਵੀ
ਹਾਂਜੀ।
ਹੂੰ।
ਜਾਂ ਕੋਈ ਸਵਾਰੀ ਦਾ ਵਾਧਾ ਘਾਟਾ ਆਪਣਾ ਜਿਹੜਾ ਜਿੱਦਾਂ ਵੀ ਆ, ਉਹ ਉਹਦੇ ਨਾਲ ਮੈਂ ਉਹਨੂੰ ਕਿਹਾ ਵਾ ਵੀ ਤੂੰ ਸਪੈਸ਼ਲ ਤੁਹਾਡੇ ਨਾਲ ਉਹ ਗੱਡੀ ਜਿਹੜੀ ਉਹ ਆਪਣਾ ਜਿਹੜਾ ਸਮਾਨ ਵਗੈਰਾ ਉਹ ਚ ਵਾਧਾ ਘਾਟਾ ਰੱਖ ਲੈਣਾ।
ਇਹ ਕੋਈ ਨਹੀਂ ਵੀਰ ਜੀ, ਮੈਂ ਤੁਹਾਡੇ ਨਾਲ ਚੱਲ ਜਾਂਗੀ ਤੇ ਡੈਡੀ ਨੂੰ ਬਸ ਮੈਂ ਤਿਆਰ ਹੋ ਕੇ ਨਾ ਪਹਿਲਾਂ ਭੇਜ ਦੇਣਾ ਵੀ ਉਹ ਭੂਆ ਜੀ ਹੁਣੀ ਵੀ ਨੇ, ਉਹਨਾਂ ਨੂੰ ਵੀ ਨਾਲ ਲੈ ਜਾਣਗੇ।
ਠੀਕ ਹੈ,
ਹਾਂਜੀ, ਤੇ ਮੈਨੂੰ ਆ- ਤੁਸੀਂ ਲੈ ਜਾਓ ਨਾਲ।
ਕੋਈ ਗੱਲ ਨਹੀਂ, ਮੈਂ ਲੈ ਜਾਵਾਂਗਾ।
ਤੇ ਨਾਲੇ ਵੀਰ ਜੀ, ਤੁਸੀਂ ਨੀ ਤਿਆਰ ਹੋਏ ਹਾਲੇ ਤੱਕ?
ਹੋਣ ਨੂੰ ਤੇ ਸਵੇਰ ਦਾ ਜੀ ਕਰਦਾ ਮੈਂ ਤਿਆਰ ਹੋ ਕੇ ਤੇ ਪਹਿਲੇ ਨੰਬਰ ਤੇ ਚੱਲ ਜਾਂ, ਪਰ ਕੰਮਾਂ ਤੋਂ ਫੁਰਸਤ ਨਹੀਂ ਮਿਲਦੀ। ਹੁਣ ਵੀ ਨਵ ਨੂੰ ਛੱਡ ਕੇ ਆਇਆ ਵਾਂ।
ਸਹੀ ਗੱਲ ਹੈ, ਜਦੋਂ ਭਰਾ ਦਾ ਵਿਆਹ ਹੁੰਦਾ ਨਾ, ਉਦੋਂ ਭੈਣਾਂ ਨਾ ਤਿਆਰ ਸ਼ਿਆਰ ਹੋ ਕੇ ਤੇ ਕਦੀ ਇੱਧਰ ਕਦੀ ਉੱਧਰ, ਤੇ ਭਰਾਵਾਂ ਵਿਚਾਰਿਆਂ ਦਾ ਹਾਲ ਬਸ ਢੋਆ ਢਵਾਈ ਤੇ ਹੀ ਹੁੰਦਾ ਵਾ।
ਚਲੋ ਫਿਰ ਭਰਾ, ਇਹ ਜ਼ਿੰਮੇਵਾਰੀ ਆ, ਇਹਦੇ 'ਚ ਵੀ ਖੁਸ਼ੀ ਆ, ਖੁਸ਼ੀ ਵੀ ਹੁੰਦੀ ਆ, ਪਰ ਨਾਲ ਨਾਲ ਜਿਹੜਾ ਵਕਤ ਆ ਨਾ, ਵਕਤ ਵੱਲ ਧਿਆਨ ਆ ਵੀ ਲੇਟ ਨਾ ਹੋ ਜਾਈਏ।
ਆ ਤੇ ਲੇਟ ਵੀ ਵੀਰ ਜੀ ਹੋ ਹੀ ਗਏ, ਟਾਈਮ ਤੇ ਅੱਗੇ ਕਿੰਨਾ ਹੋ ਗਿਆ।
ਤੇ ਚੱਲ ਠੀਕ ਆ ਫਿਰ, ਮਾਰ ਹੱਥ ਛੇਤੀ ਤੂੰ ਵੀ। ਹਾਂ ਤੇ ਕਰ ਲਾ।
ਹਾਂਜੀ, ਤੇ ਤੁਸੀਂ ਵੀ ਹੋ।
ਆ ਚਾਚਾ ਜੀ ਹੋ ਜਾਂਦੇ ਨੇ ਤਿਆਰ, ਤੇ ਇਹਨਾਂ ਨੂੰ ਕਹੋ ਫਿਰ ਘਰ ਨੂੰ ਮਾੜਾ ਜਿਹਾ।
ਹਾਂਜੀ, ਹਾਂ ਕੋਈ ਨਹੀਂ, ਜੇ ਨਹੀਂ ਵੀ ਤੇ ਅੱਗੇ ਲੇਟ ਹੋਣ ਡੇ, ਇਹਨਾਂ ਨੂੰ ਜਾਣ ਹੀ ਦੋ, ਇਹ ਪਹਿਲਾਂ ਅੱਗੇ ਹੋਣਗੇ ਤੇ ਫੇਰ ਹੀ ਆਣਾ, ਆਪਾਂ ਵੀ ਤਿਆਰ ਹੋ ਕੇ ਛੇਤੀ ਚੱਲੀਏ।
ਚੱਲ ਇਹ ਵੀ ਤੇਰੀ ਗੱਲ ਠੀਕ ਹੈ, ਏਦਾਂ ਕਰਦੇ ਆਪਾਂ ਚਾਚਾ ਜੀ ਨੂੰ ਤੇ ਨਾਲ ਜਿਹੜੇ ਬੈਠੇ ਨੇ ਥੱਲੇ ਆਪਣੇ ਮਾਮਾ ਜੀ, ਉਹਨਾਂ ਨੂੰ ਬਹਾ ਕੇ ਕਹਿੰਦੇ ਵੀ ਤੁਸੀਂ ਸਿਆਣੇ ਬੰਦੇ ਜਾਓ ਚੱਲ, ਤੇ ਬਾਕੀ ਆਪਾਂ ਮਗਰ ਆਉਂਦੇ ਆ।
ਹਾਂਜੀ, ਭੂਆ ਜੀ ਹੁਣ ਸਾਰੇ। ਹਾਂਜੀ ਠੀਕ, ਮੈਂ ਬਸ ਆ ਗਈ ਤੁਹਾਡੇ ਕੋਲ।
ਆ ਮੇਰੇ ਨਾਲ ਪੂਣੀ ਕਰਾ ਦੀ
ਲਿਆਓ।
ਤੇ ਤੂੰ ਲਹਿੰਗਾ ਨਹੀਂ ਪਾਇਆ, ਸਵਾਇਆ ਤੇ ਬੜੇ ਚਾਅ ਨਾਲ
ਮੇਰਾ ਨੀ ਦਿਲ ਕਰਨ ਡਿਆ ਹੈਗਾ ਪਾਉਣ ਨੂੰ।
ਸੀ। ਲੈ ਹੱਦ ਕੀਤੀ ਆ,
ਭੱਜੇ ਫਿਰਨਾ ਕਦੀ ਉੱਧਰ ਨੂੰ ਕਦੀ ਉੱਧਰ ਨੂੰ, ਤੇ ਠੇਡਾ ਲਾ ਕੇ ਡੇਗੀ ਤੇ ਫੇਰ ਫੇਰ ਤੁਹਾਡੇ ਵਰਗਿਆਂ ਨੇ ਕਹਿਣਾ।
ਪਿੱਛੇ ਨਾ ਹੋ ਪੈਸੇ ਮੇਰੀ ਜੇਬ ਹੌਲੀ ਕਢਾਉਣੀ ਸੀ ਕਿ
ਕੋਈ ਗੱਲ ਨੀ, ਹੋਰ ਫੰਕਸ਼ਨ ਆਏਗਾ ਫੇਰ ਪਾ ਲਾਂਗੇ।
ਲੈ ਇਹ ਤੋਂ ਵੱਡਾ ਫੰਕਸ਼ਨ ਕਿਹੜਾ ਵਾ, ਪਾਲਾ ਵੈਸੇ ਵਧੀਆ ਲੱਗਣੀ।
ਦਿਲ ਤੇ ਮੇਰਾ ਵੀ ਬੜਾ ਕਰਨ ਡਿਆ ਸੀ ਪਾਉਣ ਨੂੰ, ਤੇ ਉਹਨੇ ਨਾ ਕੁੜਤੀ ਉੱਚੀ ਸੀਤੀ ਆ ਭੁਲੇਖੇ ਨਾਲ, ਤਾਂ ਨੀ ਮੈਂ ਪਾਇਆ ਹੈਗਾ।
ਉਹ ਚੱਲ ਠੀਕ ਆ, ਪਰ ਤੈਨੂੰ ਪਤਾ ਸੀ ਵੀ ਜਦੋਂ ਇੰਨੇ ਪੈਸੇ ਲਾਏ ਆ ਤੇ ਕਿ ਚੰਗੇ ਦਰਜੀ ਕੋ ਸਵਾਉਂਦੀ ਹੈਗੀ।
ਹਾਏ ਹਾਏ, ਅੱਗੇ ਵੀ ਉਹੀ ਸੀਂਦੀ ਸੀ।
ਖਿੱਚ ਕੇ ਰੱਖ ਮਸਾ ਪਿੱਛੇ ਨੂੰ। ਅੱਛਾ
ਕੀ ਪਤਾ ਛੇਤੀ ਛੇਤੀ ਚ ਉਹਨੇ ਆਪ ਨੀ ਸੀਤਾ ਕਿ ਕੁੜੀਆਂ ਕੋ ਅੱਗੋਂ ਸਮਾਇਆ ਵਾ, ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਕਰੇਂਗੀ ਹਾਲ ਇਹਦਾ।
ਲਾ- ਲਾਮਾ ਦੇਣਾ ਇਹਨਾਂ ਨੂੰ, ਕਹਿਣਾ ਸੀ ਵੀ ਤੂੰ ਮੇਰੇ ਚ- ਨਵੇਂ ਸੂਟ ਦੀ ਕੀ ਡੰਡ ਲਾ ਹੱਡੀ ਹੈ।
ਨਹੀਂ, ਮੈਂ ਉਹਨੂੰ ਕਹਿ ਤਾ ਵਾ, ਮੈਂ ਕਿਹਾ ਏਦਾਂ ਦਾ ਕੱਪੜਾ ਲਿਆ ਕੇ ਤੇ ਫਿਰ ਮੈਨੂੰ ਹੋਰ ਕੁੜਤੀ ਸੀ ਕੇ ਦੇ, ਜਿਹਦੇ ਨਾਪ ਦੀ ਸੀਤੀ ਉਹਨੂੰ ਦੇ।
ਹੂੰ ਪਰ ਇਹ ਕਲਰ ਬੜਾ ਵਧੀਆ ਹੈ, ਪੱਗ ਨਾਲ ਬੜਾ ਮੈਚ ਕਰਨਾ ਹੈ।
ਚੱਲ ਕੋਈ ਗੱਲ ਨੀ, ਪੱਗ ਨਾਲ ਤੇ ਰੱਬ ਵੱਲੋਂ ਆ ਵੀ ਸੂਟ ਮੈਚ ਹੋ ਗਿਆ ਵਾ।
ਚਲੋ ਠੀਕ ਹੈ, ਤੇ ਕਿੱਦਾਂ ਤਿਆਰੀ ਹੈ ਤੇਰੀ?
ਬਸ ਹੁਣ ਗਈ ਮੈਂ ਤਿਆਰ।
ਚਲੋ ਹੋ ਜਾ ਹੋ ਜਾ ਫਿਰ, ਮੈਂ ਵੀ ਹੈ ਮੰਨ ਲਾ ਪੱਗ ਛੱਡ।
ਮੰਨ ਲਓ ਮੰਨ ਲਓ।